ਅੱਜ ਤੁਹਾਨੂੰ ਬਟਾਲਾ ਦੇ ਵਿੱਚ ਦਿਖਾਉਂਦੇ ਹਾਂ, ਨੀਟੂ ਸ਼ਟਰਾਂ ਵਾਲਾ ਜਿਹੜਾ ਬਟਾਲਾ ਦੇ ਵਿੱਚ ਆਪਣਾ ਉਮੀਦਵਾਰ ਖੜਾ ਕਰਨ ਆਏ ਆ। ਉਹਨਾਂ ਦੇ ਨਾਲ ਗੱਲ ਵੀ ਕਰਾਂਗੇ, ਕਿਹੜੀ ਪਾਰਟੀ ਵੱਲੋਂ ਜਿਹੜਾ ਉਮੀਦਵਾਰ ਖੜਾ ਕਰਦੇ ਪਏ ਆ, ਉਹਨਾਂ ਨਾਲ ਗੱਲ ਵੀ ਕਰਦੇ ਹਾਂ। ਹਾਂਜੀ ਨੀਟੂ ਜੀ, ਕਿਹੜੀ ਪਾਰਟੀ ਹੈ ਤੇ ਕਿਹੜਾ ਉਮੀਦਵਾਰ ਅੱਜ ਖੜਾ ਕਰਦੇ ਹੋ?
ਦੇਖੋ ਜੀ, ਵਿਨੇ ਮਹਾਜਨ ਸਾਡੇ ਜੀ ਆ, ਇਹ ਬਹੁਤ ਵਧੀਆ ਇਨਸਾਨ ਆ, ਸਾਫ਼ ਛਵੀ ਦੇ ਆ ਤੇ ਮੇਰਾ ਦਿਲ ਕਹਿੰਦਾ ਵੀ ਮਾਤਾ ਚਿੰਤਪੁਰਨੀ ਨੂੰ ਮੰਨ ਕੇ ਵੀ ਇਹ ਬੰਦੇ ਬਹੁਤ ਸ਼ਰੀਫ ਆ, ਇਹਨਾਂ ਨੂੰ ਖੜਾ ਕਰਨਾ ਚਾਹੀਦਾ ਤੇ ਬਟਾਲੇ ਵਾਸੀਆਂ ਨੂੰ ਇਹਨਾਂ ਦੀ ਪੈਸੇ ਵੱਲੋਂ ਵੀ ਤੇ ਉੱਦਾਂ ਵੀ ਸਪੋਰਟ ਉੱਦਾਂ ਵੀ ਸਪੋਰਟ ਕਰਨੀ ਚਾਹੀਦੀ ਹੈ। ਜੇ ਇਹਨਾਂ ਨੂੰ ਸਪੋਰਟ ਨਹੀਂ ਕਰ ਰਿਹਾ, ਸਮਝ ਲਓ ਮੈਨੂੰ ਸਪੋਰਟ ਕਰ ਰਿਹਾ ਵਾ, ਉਹ ਮੇਰੇ ਤੇ ਅਹਿਸਾਨ ਕਰ ਰਿਹਾ। ਮੈਂ ਇੰਨੀ
ਹੁਣ ਜਿਹੜੇ ਕੈਂਡੀਡੇਟ ਆ ਤੁਹਾਡੇ, ਕਿੰਨੇ ਖੜੇ ਕੀਤੇ ਗਏ ਆ ਇਸ ਟਾਈਮ ਤੇ ਕੀ ਮੁੱਦੇ ਰਹਿਣਗੇ ਪਾਰਟੀ ਦੇ?
ਦੇਖੋ ਜੀ, ਸਾਡੇ ਮੁੱਦੇ ਮਹਿੰਗਾਈ ਦੇ ਵਿੱਚ ਆ, ਚਾਰ ਸੌ ਸਿਲੰਡਰ ਆਪਾਂ ਗਿਆਰਾਂ ਸੌ ਦਾ ਲੈ ਰਹੇ ਹਾਂ, ਠੀਕ ਆ। ਨੌਕਰੀਆਂ ਨਹੀਂ ਹੈਗੀਆਂ, ਐਜੂਕੇਸ਼ਨ ਨਹੀਂ ਹੈਗੀ। ਲੋਕ ਕਿਹੜਾ ਬੰਦਾ ਵਾ, ਕਿਹੜਾ ਬੰਦਾ ਇੱਦਾਂ ਕਰ ਰਿਹਾ? ਜੇ ਕਿਸੇ ਗਰੀਬ ਦੀ ਨਹੀਂ ਸੁਣੀ ਜਾਂਦੀ। ਅੱਜ ਜੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਕਾਨੂੰਨ ਚਲਾਇਆ, ਸੰਵਿਧਾਨ ਚਲਾਇਆ, ਅਸੀਂ ਉਹਨਾਂ ਦੇ ਨਾਲ ਆ। ਪਰ ਇੱਕ ਗਾਣਾ ਗਾਣਾ ਚਾਹੁੰਦੇ ਹਾਂ ਆਪਾਂ, ਮੇਰੇ ਬਾਰੇ ਪੁੱਛ ਲਵੀਂ ਤੂੰ ਇਹਨਾਂ ਵਜ਼ਾਨੀਆਂ ਤੋਂ, ਸ਼ੁਰੂ ਤੋਂ ਹੀ ਸਾਡਾ ਪੁੱਠਾ ਏ ਹਿਸਾਬ ਕਹਿੰਦੇ ਆ, ਕਹਿ ਕੇ ਬਦਲੇ ਲੈਂਦਾ ਇਹਨੂੰ ਪੰਜਾਬ ਕਹਿੰਦੇ ਆ, ਉਹ ਦਿੱਲੀ ਨੂੰ ਦੱਬ ਲੈਂਦੇ ਇਹਨੂੰ ਜਨਾਬ ਕਹਿੰਦੇ ਆ। ਮੇਰਾ ਯਾਰ ਪੰਜਾਬੀ ਏ ਨੀ ਮੇਰਾ ਪਿਆਰ ਪੰਜਾਬੀ ਏ, ਜ਼ੁਲਮ ਨੂੰ ਰੋਕਣ ਵਾਲੀ ਇੱਕ ਤਲਵਾਰ ਪੰਜਾਬੀ ਏ, ਯਾਰ ਪੰਜਾਬੀ ਏ ਨੀ ਮੇਰਾ ਪਿਆਰ ਪੰਜਾਬੀ ਏ।
ਜਿਹੜਾ ਬਟਾਲੇ 'ਚ ਕੈਂਡੀਡੇਟ ਖੜਾ ਕੀਤਾ, ਉਹ ਕੀ ਦੇਖਿਆ ਉਹਦੇ 'ਚ ਤੁਸੀਂ?
ਦੇਖੋ, ਅੱਜ ਉਹਨਾਂ ਦੀ ਤਬੀਅਤ ਖਰਾਬ ਆ, ਅੱਜ ਉਹਨਾਂ ਦੀ ਤਬੀਅਤ ਖਰਾਬ ਆ ਤੇ ਆ ਖੜੇ ਭਾਜੀ ਵਿਨੇ ਮਹਾਜਨ ਜੀ, ਤੇ ਇਹ ਬਹੁਤ ਵਧੀਆ ਇਨਸਾਨ ਆ, ਬਹੁਤ ਵਿਨੇ ਵਿਨੇ ਮਹਾਜਨ ਸਾਹਿਬ ਬਹੁਤ ਵਧੀਆ ਇਨਸਾਨ ਹੈ। ਤੇ ਮੈਂ ਸਾਰੇ ਬਟਾਲੇ ਵਾਲੇ ਹੱਥ ਜੋੜ ਕੇ ਬੇਨਤੀ ਕਰਦਾ ਚਾਹੁੰਦਾ, ਮੇਰੀਆਂ ਭ- ਭਾਵਾਂ, ਭੈਣਾਂ, ਮਾਵਾਂ, ਬਜ਼ੁਰਗ, ਬੱਚੇ, ਕਿ ਇੱਕ ਇੱਕ ਵੋਟ ਭਾਜੀ ਨੂੰ ਪਾਓ ਤੇ ਭਾਈ ਨੂੰ ਕਾਮਯਾਬ ਕਰੋ, ਕਿਉਂਕਿ ਇੱਕ ਸ਼ਰੀਫ ਬੰਦਾ ਵੀ ਕਦੀ ਕੈਂਡੀਡੇਟ ਬਣੇਗਾ, ਤੁਸੀਂ ਜ਼ਿੰਦਗੀ 'ਚ ਯਾਦ ਕਰੋਗੇ ਯਾਰ ਕੋਈ ਜ਼ਿੰਦਗੀ 'ਚ ਇਮਾਨਦਾਰੀ ਵੀ ਚੰਗਾ ਕੰਮ ਵੀ ਕੀਤਾ। ਇਸ- ਇਸ ਦੁਨੀਆ ਦਾ ਰੱਬ ਹੈਗਾ, ਸਾਨੂੰ ਨਜ਼ਰ ਨਹੀਂ ਆਉਂਦਾ। ਦਿਨ ਚੜ੍ਹਦਾ, ਹਵਾ, ਪਾਣੀ ਆ, ਸਾਰੀ ਲਾਈਟ ਵਾ ਆਹ ਸਾਰੇ ਪਾਸੇ ਪਰਮਾਤਮਾ ਤੁਹਾਡੇ ਇਰਦ ਗਿਰਦ ਖੜਾ। ਤੁਸੀਂ ਸਿਰਫ ਦੇਖ ਤੁਸੀਂ ਦੇਖ ਨਹੀਂ ਸਕਦੇ, ਦੇਖ ਨਹੀਂ ਪਾ ਰਹੇ। ਪਰਮਾਤਮਾ ਰੱਬ ਇਹਨਾਂ ਬੰਦਿਆਂ ਦੇ ਵਿੱਚ ਰੂਪ ਦੇ ਵਿੱਚ ਆਂਦਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਬਟਾਲੇ
ਕਿੰਨੇ ਬੰਦੇ ਖੜੇ ਕਰ ਚੁੱਕੇ ਲੈ ਜਿਹੜੇ ਆ?
ਸਾਰੇ ਬੰਦੇ ਖੜੇ ਆ ਜੀ, ਤੇਰਾਂ ਬੰਦੇ ਇੱਕ ਜਗ੍ਹਾ ਖੜੇ ਆ ਜੀ, ਸੱਤ ਅੱਠ ਬੰਦੇ ਇੱਕ ਜਗ੍ਹਾ ਖੜੇ ਜੀ।
ਇਹ ਸੁਣਿਆ ਤੁਸੀਂ ਨੀਟੂ ਸ਼ਟਰਾਂ ਵਾਲੇ ਨੇ, ਉਹਨਾਂ ਨੇ ਕਿਹਾ ਵੀ ਜਿਹੜੇ ਬਟਾਲਾ ਦੇ ਵਿੱਚ ਜਿਹੜੇ ਉਮੀਦਵਾਰ ਖੜਾ ਕੀਤਾ, ਉਹਨਾਂ ਦੇ ਹੱਕ 'ਚ ਵੋਟਾਂ ਪਾਈਆਂ ਜਾਣ। ਮੈਂ ਬਟਾਲਾ ਤੋਂ ਵਿੱਕੀ ਮਲਿਕ।